ਉਹ ਵੀ ਆਪਣਾ ਮਾਨ ਸਨਮਾਨ ਲੈਣ ਪੁਤਲੀ ਘਰ ਤੋਂ। ਇਹ ਇਹਨਾਂ ਦਾ ਬੜਾ ਸੰਯੋਗ ਆ। ਇਹ ਆਪਣਾ ਸਾਡਾ ਜਦੋਂ ਪ੍ਰਭਾਤ ਫੇਰੀ ਜਾਂਦੀ ਹੈ ਬੜਾ।
ਬੇਨਤੀ ਕਰਦਾ ਹਾਂ ਜਿਨ੍ਹਾਂ ਨੇ ਜੋ ਵੀ ਸੇਵਾ ਉਹਨਾਂ ਅੱਗੇ ਲੱਗਦੀ ਹੈ, ਉਹ ਜਿਹੜੀ ਹੈ ਆਪਣੇ ਤਨ ਮਨ ਧਨ ਤੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਗੇ ਮਹਾਰਾਜ ਜੀ ਉਹਨਾਂ ਨੂੰ ਜਿਹੜੀ ਕਿ ਪਗੜੀ ਦੀ ਰਸਮ ਆਰੰਭ ਕੀਤੀ ਜਾ ਰਹੀ ਹੈ। ਮੈਂ ਜੀਵਨ ਜੀ ਅੱਗੇ ਵੀ ਬੇਨਤੀ ਕਰਾਂਗਾ ਕਿ ਉਹ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ ਜੀ। ਮੈਂ ਸੰਗਤ ਅੱਗੇ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਪੰਡਾਲ ਵਿੱਚ ਪਹੁੰਚੋ ਤਾਂ ਜੋ ਨਗਰ ਕੀਰਤਨ ਸਮੇਂ ਸਿਰ ਆਰੰਭ ਕੀਤਾ ਜਾ ਸਕੇ। ਪਹੁੰਚ ਚੁੱਕੀ ਹੈ। ਅਸੀਂ ਦੀਪਕ ਕੁਮਾਰ ਜੀ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚੱਲ ਅੱਗੇ ਆ ਯਾਰ, ਆ ਅੱਗੇ ਅੱਗੇ ਯਾਰ, ਤੂੰ ਪਿੱਛੇ ਚੱਲ ਜਾਂਦਾ ਤੇਰੀ ਖੁੱਲ।
ਸੋ ਨਿਰਭੈ।
ਇੱਧਰ ਹੀ ਉੱਥੇ ਆ ਜਾਓ।
ਦੋ ਮਿੰਟ। ਗੁਰੂ ਜੀ ਅੱਗੇ ਬੇਨਤੀ ਕਰਦਾ ਹਾਂ। ਹੁਣ ਜਿਹੜੀ ਕਿ ਪਗੜੀ ਦੀ ਰਸਮ ਸ਼੍ਰੀ ਸੋਹਣਾ ਜਿਹੜੀ ਸੇਵਾ ਕਰਦੇ ਨੇ, ਅਸੀਂ ਆਪਣੀ ਸਭਾ ਵੱਲੋਂ ਜਿਹੜਾ ਸੋਹਣ ਲਾਲ ਅਮਰੋਹੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਜਨ ਕਟਾਰੀਆ ਅੱਗੇ ਬੇਨਤੀ ਹੈ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ ਜੀ। ਹੁਣ ਜਿਹੜੀ
ਯਾਰ ਪੱਕਦੀਆਂ।
ਸੋ ਨਿਰਭੈ। ਜੈਕਾਰਾ ਕਾਂਸ਼ੀ ਵਾਲੇ ਜੀ ਦਾ। ਸਾਚੇ ਦਰਬਾਰ ਕੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਮਹਾਰਾਜ ਕੀ। ਚਲੋ ਜੀ, ਮਿਠਾਈ।
ਬਸ ਬਸ।
ਸੋ ਨਿਰਭੈ ਮਹਾਰਾਜ ਕੀ ਜੈ।
ਗੁਰੂ ਰਵਿਦਾਸ
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਵੇ। ਇਹ ਨਗਰ ਕੀਰਤਨ ਜੋ ਈਸਟ ਮੋਹਨ ਨਗਰ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸੇਵਕ ਸਭਾ ਵੱਲੋਂ ਸੀ ਬਲੋਕ ਤੋਂ ਕੱਢਿਆ ਜਾ ਰਿਹਾ ਹੈ, ਇਹ ਨਗਰ ਕੀਰਤਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਵਸ ਤੇ ਪੂਰੇ ਸ਼ਹਿਰ ਦੇ ਵਿੱਚ ਕੱਢਿਆ ਜਾਏਗਾ ਤੇ ਇਹ ਪ੍ਰਧਾਨ ਜੀ ਸ਼੍ਰੀ ਜੁਗਲ ਕਿਸ਼ੋਰ ਧਿਰਾਨਾ ਜੀ, ਉਹਨਾਂ ਦੀ ਅਗਵਾਈ ਹੇਠ ਇਹ ਸਾਸ ਕੀਰਤਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਤੇ ਮੈਂ ਸਾਰਿਆਂ ਨੂੰ ਫੇਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅੱਜ ਛੇ ਸੌ ਅਠਤਾਲੀਵੇਂ ਜਨਮ ਦਿਨ ਦੀ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਈਸਟ ਮੋਹਨ ਨਗਰ ਸੀ ਬਲਾਕ ਗੁਰੂ ਰਵਿਦਾਸ ਨਵਯੁਵਕ ਵੱਲੋਂ, ਔਰ ਮੈਂਬਰਾਂ ਸਮੇਤ ਮੈਂਬਰ ਜਿਹੜੇ ਹਨ, ਬੜਾ ਯੋਗਦਾਨ ਹੈ ਸਾਡੇ ਦੀਪ ਦੀਪਕ ਕੁਮਾਰ ਪੱਲੇਵਾਲ, ਜਿਹੜੇ ਕਿ ਸਾਡੇ ਚੀਫ ਗੈਸਟ ਬਣਾਏ ਇਹਨਾਂ ਨੂੰ, ਇਹਨਾਂ ਦਾ ਵੀ ਬੜਾ ਧੰਨਵਾਦ ਹੈ। ਮੈਂ ਲੱਖ ਲੱਖ ਵਧਾਈ ਦਿੰਦਾ ਸਾਰਿਆਂ ਨੂੰ।
ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਗਟ ਦਿਵਸ ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਵਿਦੇਸ਼ਾਂ ਦੇ ਵਿੱਚ ਹੀ ਸਾਧ ਸੰਗਤ ਹੈ, ਉਹਨਾਂ ਨੂੰ ਲੱਖਾਂ ਲੱਖਾਂ ਔਰ ਕਰੋੜਾਂ ਕਰੋੜਾਂ ਅੱਜ ਦੇ ਦਿਨ ਦੀ ਮੁਬਾਰਕਬਾਦ ਦਿੰਦਾ ਹਾਂ। ਔਰ ਸਾਰਾ ਇਸ ਜਗਤ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਆਪਣਾ ਸ਼ਾਂਤੀ ਚੱਲਣ ਤੇ ਔਰ ਬੜਾ ਹੀ ਭਾਈਚਾਰੇ ਦੇ ਤੌਰ ਤੇ ਚੱਲਣ ਵਾਸਤੇ ਜ਼ੋਰ ਦਿੱਤਾ। ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਜੋ ਛੇ ਸੌ ਅੜਤਾਲੀ ਸਾਲ ਪਹਿਲਾਂ ਸੀਗੀਆਂ, ਉਹ ਅੱਜ ਵੀ ਲਾਗੂ ਨੇ। ਜੋ ਉਹਨਾਂ ਨੇ ਸਾਨੂੰ ਊਂਚ ਨੀਚ ਦਾ ਸਬਕ ਸਿਖਾਇਆ ਸੀ, ਅੱਜ ਵੀ ਅਸੀਂ ਊਂਚ ਨੀਚ ਦਾ ਜੋ ਹੈ ਬਰਾਬਰ ਦਾ ਉਹਨਾਂ ਦੀ ਕਿਰਪਾ ਦੇ ਨਾਲ ਥੋੜ੍ਹਾ ਬਹੁਤਾ ਬਰਾਬਰ ਹੋਏ ਹਾਂ ਅਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰਾ ਯੁੱਗ ਜਗਤ ਚੱਲ ਰਿਹਾ ਹੈ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੀ ਬਾਣੀ 'ਚ ਕਿਹਾ ਸੀ, ਹਰਸੋ ਹੀਰਾ ਛੋੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤਬਾ ਕੇ ਰਵਿਦਾਸ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਪ੍ਰਭੂ ਨੂੰ ਕਹਿੰਦੇ ਨੇ ਵੀ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ, ਤੂੰ ਬਹੁਤ ਹੀ ਚਿਰ ਬਾਅਦ ਸਾਨੂੰ ਦਰਸ਼ਨ ਦਿੱਤੇ ਨੇ। ਗੁਰੂ ਰਵਿਦਾਸ ਜੀ ਮਹਾਰਾਜ ਦੇ ਸਿੱਧੇ ਰੱਬ ਦੇ ਨਾਲ ਗੱਲਾਂ ਸੀਗੀਆਂ ਔਰ ਉਹਨਾਂ ਨੇ ਕਿਹਾ ਸੀ ਵੀ ਇਹ ਜਨਮ ਤੁਹਾਡੇ ਲੇਖੇ ਹੈ।
ਜਿਵੇਂ ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਜਿਹੜਾ ਵਾ ਉਹ ਲੱਖ ਲੱਖ ਕਰੋੜ ਕਰੋੜ ਵਧਾਈਆਂ। ਇਹ ਸੰਗਤਾਂ 'ਚ ਉਤਸ਼ਾਹ ਵੇਖਦੇ ਪਏ ਆ।